ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸਰਬਜੀਤ, ਵਿਰੋਧ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਕੀਤਾ ਗਿਆ, ਇਸ ਵਕਤ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਦੇਖੋ, ਜਿਸ ਤਰੀਕੇ ਨਾਲ ਜੋ ਚਾਈਨਾ ਦੇ ਰਾਸ਼ਟਰਪਤੀ ਭਾਰਤ ਦੌਰੇ ਤੇ ਆਏ ਹੋਏ ਨੇ, ਅੱਜ ਦੂਜਾ ਦਿਨ ਹੈ ਉਹਨਾਂ ਦੇ ਦੌਰੇ ਦਾ ਔਰ Hyderabad House ਦੇ ਵਿੱਚ ਬਾਇਲੇਟਰਲ ਜਿਹੜੀ ਗੱਲਬਾਤ ਹੈ ਉਹ ਦੋਨਾਂ ਦੇਸ਼ਾਂ ਵਿਚਾਰ ਹੋ ਰਹੀ। ਦੂਸਰੇ ਪਾਸੇ ਜੋ ਤਿੱਬਤੀ ਹੈਗੇ ਨੇ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਦਿੱਲੀ ਦੇ ਵਿੱਚ ਰਹਿੰਦੇ, ਉਹਨਾਂ ਵੱਲੋਂ ਇਹ Protest ਕੀਤਾ ਜਾ ਰਿਹਾ ਹੈਗਾ ਹੈ। ਔਰ ਤੁਹਾਨੂੰ ਯਾਦ ਹੋਏਗਾ ਕਿ ਤਿੱਬਤ ਔਰ ਚੀਨ ਦੇ ਵਿੱਚ ਜੋ ਤਿੱਬਤੀਆਂ ਦੇ ਮਨੁੱਖੀ ਅਧਿਕਾਰਾਂ ਦਾ ਜਿਹੜਾ ਹਨਨ ਹੋਣਾ, ਉਸੇ ਦੇ ਵਿਰੋਧ ਦੇ ਵਿੱਚ ਇਹ ਲੋਕ Protest ਕਰ ਰਹੇ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਹੈ। ਹਾਲਾਂਕਿ Police ਇਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਹੈ, ਪਰ ਜਿਸ ਤਰੀਕੇ ਨਾਲ ਇਹ Protest ਕਰਦੇ ਨੇ, ਇੱਕਦਮ ਆ ਕੇ ਅਚਾਨਕ ਕਹਿ ਸਕਦੇ ਹਾਂ ਕਿ Police ਨੂੰ ਵੀ ਵੱਡੀ ਸਿਰਦਰਦੀ ਛੇੜ ਦਿੰਦੇ ਆ। ਔਰ ਇਹ Protest ਜਿਹੜਾ ਹੈਗਾ ਉਹ ਲਗਾਤਾਰ ਕੀਤਾ ਜਾ ਰਿਹਾ ਅਲੱਗ-ਅਲੱਗ ਜਗ੍ਹਾ ਤੇ ਦਿੱਲੀ ਦੇ, ਔਰ ਇਸ ਯਾਤਰਾ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਵਿਸਥਾਰ ਨਾਲ ਜਾਣਨਾ ਚਾਹਾਂਗੇ ਸਰਬਜੀਤ, ਆਖਰ ਕਾਰਨ ਕੀ ਹੈ, ਕਿਉਂ ਤਿੱਬਤੀ ਲੋਕ ਚੀਨੀ ਰਾਸ਼ਟਰਪਤੀ ਦਾ ਵਿਰੋਧ ਕਰ ਰਹੇ ਨੇ?
ਅਮਨਜੋਤ, ਜਿਸ ਤਰੀਕੇ ਨਾਲ ਚੀਨ ਦੀ ਇੱਕ ਨੀਤੀ ਹੈਗੀ ਹੈ ਦਮਨਕਾਰੀ ਨੀਤੀ, ਔਰ ਕਾਫੀ ਹਿੱਸਾ ਜਿਹੜਾ ਤਿੱਬਤ ਦਾ ਹੈਗਾ ਉਹ ਚੀਨ ਦੇ ਕਬਜ਼ੇ ਦੇ ਵਿੱਚ ਹੈਗਾ। ਉੱਥੇ ਕਾਫੀ ਜ਼ਿਆਦਾਤਰ ਕਹਿ ਸਕਦੇ ਹਾਂ ਕਿ ਮਨੁੱਖੀ ਅਧਿਕਾਰਾਂ ਦਾ ਹਨਨ ਬਹੁਤ ਜ਼ਿਆਦਾ ਹੁੰਦਾ ਹੈ। ਉਸੇ ਚੀਜ਼ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹਨਾਂ ਨੇ ਸਰਨਾ ਸ਼ਰਨ ਲਈ ਹੋਈ ਹੈ ਇੰਡੀਆ ਦੇ ਵਿੱਚ।
ਜੀ
ਆਪਣੇ ਦੇਸ਼ ਦੀ ਆਜ਼ਾਦੀ ਦੇ ਲਈ ਚੀਨੀ ਜਿਹੜਾ ਤਿੱਬਤੀ ਭਾਈਚਾਰਾ ਹੈ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ Protest ਕਰਦਾ ਆ ਰਿਹਾ ਹੈਗਾ ਹੈ, ਉਹ ਜੋ ਲੋਕ ਭਾਰਤ ਦੇ ਵਿੱਚ ਰਹਿ ਰਹੇ ਨੇ। ਇਸੇ ਕਰਕੇ ਇਹ ਯਾਤਰਾ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਮੰਗ ਕਰੀ ਜਾ ਰਹੀ ਹੈ ਕਿ ਭਾਰਤ ਨੂੰ ਇਹ ਗੱਲਬਾਤ ਨਹੀਂ ਕਰਨੀ ਚਾਹੀਦੀ, ਕਿਉਂਕਿ ਉੱਥੋਂ ਦੇ ਜਿਹੜੇ ਹਾਲਾਤ ਹੈਗੇ ਨੇ ਉਹ ਹਾਲਾਤ ਠੀਕ ਨਹੀਂ ਹੈ।
ਜੀ ਧੰਨਵਾਦ ਸਰਬਜੀਤ ਇਸ ਤਮਾਮ ਜਾਣਕਾਰੀ ਦੇ ਲਈ। ਸੋ ਤਿੱਬਤ ਦਾ ਇੱਕ ਵੱਡਾ ਹਿੱਸਾ ਜੋ ਕਿ ਚੀਨ ਵੱਲੋਂ ਉਸ ਹਿੱਸੇ ਦਾ ਕਬਜ਼ਾ ਕੀਤਾ ਗਿਆ, ਇਸੇ ਦਾ ਵਿਰੋਧ ਲਗਾਤਾਰ ਕੀਤਾ ਜਾਂਦਾ ਹੈ ਅਤੇ ਮਨੁੱਖੀ ਅਧਿਕਾਰਾਂ ਦਾ ਖਲਲ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਤਿੱਬਤ ਤੇ ਹੁੰਦਾ ਅਤੇ ਇਸੇ ਦਾ ਵਿਰੋਧ ਕਰਦਿਆਂ ਹੋਇਆ ਅੱਜ ਚੀਨੀ ਰਾਸ਼ਟਰਪਤੀ ਦਾ ਦੇ ਖਿਲਾਫ, ਉਹਨਾਂ ਦੇ ਦੌਰੇ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।